ਦੀ ਸੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰੀ ਨੌ ਰਾਣੀ ਹਰਭਜਨ ਸਿੰਘ ਸੰਧਿਆ ਨਾਥ ਕਹਿੰਦੇ।
ਤੇ ਕੀ ਗੱਲ ਕੀ ਹੋਈ ਆ ਜੀ?
ਪਤਾ ਨਹੀਂ ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆ ਤੇ ਦਿਨੇ ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਇੱਥੇ ਕਦੇ ਖੁੱਲੀ ਘਰ ਕੱਲੀ ਤੇ ਗੱਲ ਕੋਈ ਨਹੀਂ।
ਕਿੰਨ ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਹਾਂਜੀ। ਇਹਨਾਂ ਦੇ ਕੁੜੀ ਦੇ ਦੋ ਬੱਚੇ, ਕੁੜੀ ਮੁੰਡਾ ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ।
ਮੰਗ ਕੀ ਕਰਦੇ ਜੋ?
ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਦੇ ਕਿਤੇ ਗਾਂਹ ਨਾ ਧੱਕੇ ਨਾ ਕਰਨ।
ਠੀਕ ਹੈ।
ਸਿੰਘ ਰਾਸਾਂ ਹੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਹੈ ਭਾਜੀ?
ਭਾਈ ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੂੰ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ, ਤੇ ਆਪਾਂ ਅੱਡੇ ਤੇ ਗਏ ਨਹੀਂ, ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ ਪੰਜਾਹ ਸੱਠ ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ੰਮੀ ਆ, ਸੋਢੀ ਆ, ਸ਼ਾਮੂ।
ਤੇ ਕੀ ਹੁਣ ਕੀ ਕੀਤਾ ਇਹਨਾਂ ਨੇ? ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕਿ ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਠੀਕ। ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਇਹ ਜੀ ਅੱਜ ਅ, ਮਿਤੀ ਅੱਠ ਜੁਲਾਈ ਵਕਤ ਕਰੀਬ ਬਾਰਾਂ ਪੰਜਾਹ ਵਜੇ ਸਾਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਹੈ ਕਿ ਇੱਕ ਲੇਡੀ ਨਾਮਕ ਹਰਜਿੰਦਰ ਕੌਰ, ਉਮਰ ਕ- ਤਕਰੀਬਨ ਪੈਂਤੀ ਸਾਲ, ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ, ਵਾਸੀ ਵਾਰਡ ਨੰਬਰ ਚਾਰ Rajasansi, ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਅ, ਇਹ ਗੱਲਾਂ ਨੂੰ ਵੈਰੀਫਾਈ ਕਰਦੇ ਹਾਂ ਤਾਂ ਉੱਥੋਂ ਇਹ ਪਤਾ ਲੱਗਦਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ, ਜਿਨ੍ਹਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ, ਇੱਕ ਲਵ, ਨਿਸ਼ਾਨ, ਸਾਜਨ ਤੇ ਆਕਾਸ਼। ਇਹਨਾਂ ਨਾਲ ਪੁਰਾਣੀ ਰੰਜਿਸ਼ਬਾਜੀ ਚੱਲਦੀ ਸੀ ਤੇ ਅੱਜ ਤੋਂ ਕਰੀਬ ਦੋ ਕੁ ਦਿਨ ਪਹਿਲਾਂ ਇਹ ਕਚਹਿਰੀਆਂ 'ਚ ਇਕੱਠੇ ਹੋਏ ਸੀ। ਉੱਥੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਤੇ ਗੱਲ ਜਿਸ ਤਰ੍ਹਾਂ ਵੱਧ ਗਈ, ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ 'ਚ ਮਿਲ ਕੇ ਗੱਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਹੋਈ। ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਯਾਨੀ ਕਿ ਭਗਵੰਤ ਸਿੰਘ ਨੂੰ ਮਿਲਣ ਆਏ ਸੀ, ਪਰ ਉੱਥੇ ਉਹ ਮੌਜੂਦ ਨਹੀਂ ਸੀ, ਤਾਂ ਉਹਨਾਂ ਨੇ ਇਸ ਦੀ ਬੀਵੀ ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ।
ਸਰ, ਕਿਸ ਤਰ੍ਹਾਂ ਦਾਖਲ ਹੋਏ ਘਰ ਦੇ ਵਿੱਚ?
ਕਿੰਨੀਆਂ ਗੋਲੀਆਂ ਵੱਜੀਆਂ?
ਕੋਈ ਬੂਹਾ ਖੁੱਲ੍ਹਾ ਸੀ ਜਾਂ ਖੋਲ੍ਹਿਆ ਜਾਂ ਜਾਣ ਪਛਾਣ ਸੀ ਆਪਸ ਦੇ ਵਿੱਚ ਪਹਿਲਾਂ?
ਇਹ ਅਸੀਂ ਸੀਸੀਟੀਵੀ ਤੋਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਟਾਈਮਿੰਗ ਤੇ ਆਏ, ਉੱਥੇ ਅ, ਹੋਰ ਨਾਲ ਕੌਣ-ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ। ਜਿੱਦਾਂ ਕਿ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ, ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ।
ਉਹਦੀ ਵਾਈਫ ਨੇ ਵੀ ਫੋਨ ਕਾਲ ਕੀਤੀ ਹੈ, ਆਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ, ਧਮਕੀ ਦੇ ਰਹੇ ਨੇ, ਮਾਰਨ ਦੀ ਧਮਕੀ ਵੀ ਦੇ ਰਹੇ ਨੇ।
ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਅ, ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਹੈ, ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ।
ਸਰ, ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਕੀਤੀ ਹੈ?
ਅਸੀਂ ਰੇਡ ਸ਼ੁਰੂ ਕਰਤੀਆਂ, ਸਾਰੇ ਪਿੰਡ 'ਚ ਅਸੀਂ ਸਰਚ ਕਰ ਰਹੇ ਹਾਂ। ਜਿਹੜੇ ਮੁੰਡੇ ਨੇ ਉਹ ਪਿੰਡ 'ਚ ਨਹੀਂ ਹੈਗੇ ਇਸ ਵੇਲੇ, ਪਰ ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕੁਝ ਲੋਕਾਂ ਨੂੰ
ਸਰ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ ਇਸ ਸੰਬੰਧੀ?
ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ, ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਹੈ। ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ ਤੇ, ਤਿੰਨ ਸੌ ਸੱਤ ਦਾ ਮੁਕੱਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ, ਕੇਸ ਦਾ ਕੀ ਸਟੇਟਸ ਹੈ ਤੇ ਹੋਰ ਕੌਣ-ਕੌਣ ਇਨਵੋਲਵਡ ਹੈ ਇਸ ਸਾਰੀ ਗੱਲ 'ਚ।
ਕੁਝ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ, ਕਿਹਾ ਜਾ ਰਿਹਾ ਕਿ ਉਸ ਦੇ ਨਾਲ ਹੀ ਸੰਬੰਧਿਤ ਨੇ, ਜਿਨ੍ਹਾਂ ਦੇ ਪੁਲਿਸ ਤੇ ਹਮਲਾ ਵੀ ਕੀਤਾ ਜੀ।
ਨਹੀਂ, ਇਹ ਅ, ਹਮਲੇ ਵਾਲੀ ਗੱਲ ਇਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਹਜੇ। ਅਸੀਂ ਜਦੋਂ ਰੇਡ ਕਰ ਰਹੇ ਸੀਗੇ, ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ, ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਨੇ।
ਸਰ, ਪੁਲਿਸ ਤੇ ਹਮਲਾ ਵੀ ਕੀਤਾ ਇਹਨਾਂ ਨੇ, ਕਿਉਂਕਿ ਪੁਲਿਸ ਤੇ ਜਿੱਦਾਂ ਕੁਝ ਖਰੋਚਾਂ ਆਈਆਂ ਨੇ, ਸੱਟਾਂ ਲੱਗੀਆਂ ਨੇ ਕੁਝ ਮਾਮੂਲੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਅਸੀਂ ਜਦੋਂ ਰੇਡ ਕਰ ਰਹੇ ਸੀ, ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉੱਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਅ, ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਥੋੜੀ ਬਹੁਤ ਚੋਟ ਆਈ ਹੈ ਸਾਡੇ ਇੱਕ ਮੁਲਾਜ਼ਮ ਦੇ। ਬਟ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਹੈ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ ਉੱਥੋਂ।
ਕਿੰਨੀਆਂ ਗੋਲੀਆਂ ਲੱਗੀਆਂ ਨੇ ਔਰਤ ਦੇ?
ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ, ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀ ਗਈਆਂ ਨੇ।
ਸਰ, ਜਿਸ ਜਿਸ ਪਿਸਤੌਲ ਨਾਲ ਮਾਰੀਆਂ ਗਈਆਂ ਨੇ, ਉਹ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ, ਇਸ ਬਾਰੇ ਵੈਰੀਫਾਈ ਕੀਤਾ ਜੀ?
ਆਪ।
ਨਹੀਂ, ਇਹ ਹਜੇ ਵੈਰੀਫਾਈ ਨਹੀਂ ਹੋਇਆ, ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ। ਬਾਕੀ ਜਿੱਦਾਂ ਹੀ ਸਾਨੂੰ ਪਤਾ ਲੱਗੇਗਾ, ਅਸੀਂ ਕਲੀਅਰ ਕਰ ਦਾਂਗੇ ਗੱਲ ਇਹ।
ਠੀਕ ਹੈ ਜੀ।
Thank you sir.